Thank yeah. you.

Amém. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਸਤਿਕਾਰਯੋਗ ਜੀਰ ਭਾਈ ਜੀ ਪਰ ਅਸੀਂ ਜੀ ਤੌੜਾ ਦੀ ਅੰਤਮ ਅਰਦਾਸ ਕਰਦੇ ਸਿਆਣੇ ਕਹਿੰਦੇ ਆ ਰਸਤੇ ਆਉਦੇ ਪਿਆਰ ਦੇ ਨਾਮ ਬਣਾਏ ਇਹ ਗਾਣਾ ਤੇ ਕੱਠ ਹੁੰਦੇ ਆ ਅਮਰੀਕਾ ਦੇ ਹੁੰਦੇ ਬੱਚਿਆਂ ਦੇ ਪਰ ਮੈਂ ਸਮਝਦਾ ਭਾਜੀ ਹਰਮੇਲ ਸਿੰਘ ਤੋਂ ਡੋਡਾ ਦਾ ਚਲੇ ਜਾਣਾ ਜਿੱਥੇ ਪਰਿਵਾਰ ਨੂੰ ਕੱਟਣਾ ਮੇਰੀ ਯਾਤਰੀ ਕੱਟਾ ਕਿਉਂਕਿ ਮੈਂ ਵੀ ਇਸ ਪਰਿਵਾਰ ਨਾਲ ਲੰਬੇ ਅਰਸੇ ਦਾ ਜੁੜਿਆ ਹਾਂ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਆ ਕਿ ਭਾਜੀ ਹਰਮੇਲ ਸਿੰਘ ਜਿੱਥੇ ਸਤਾਰਦਾਸ ਲਾਣਾ ਦੇ ਪਰਿਵਾਰ ਦੇ ਵਿੱਚ ਜਨਮ ਲਿਆ ਕੇ ਉਸ ਬਰਾਸਤ ਨੂੰ ਕਾਇਮ ਰੱਖਿਆ ਅਤੇ ਮਾਨਤਰਸਨ ਜਹੇਦਾਰਪੁਰ ਜਾੜ ਤੋਂ ਤੌੜਾ ਦੀ ਅਸੌਧਰੀਆਂ ਪੈੜਾਂ ਤੇ ਚੱਲ ਕੇ ਇਹ ਜਿਹੜੀ ਬੰਦ ਪ੍ਰਾਸਤੀ ਸੀ ਉਹਦੇ ਵਿੱਚ ਵੀ ਆਪਣਾ ਉੱਗਾ ਯੋਗਦਾਨ ਪਾਇਆ ਘਾਟਾ ਬਹੁਤ ਵੱਡਾ ਆ ਪਰ ਗੁਰੂ ਸਾਹਿਬ ਕਿਰਪਾ ਕਰ ਪਰਮੇਸ਼ਰ ਦੇ ਰਾਜਾ ਦੇ ਵਿੱਚ ਹੀ ਰਹਿਣਾ ਪੈਂਦਾ ਬਾਣਾ ਕਹਿ ਦੇਦਾ ਪਈ ਬੰਨੋ ਪਰ ਪਾਣਾ ਨਾ ਨਰਿੰਦਰਪੁਰ ਆਏ ਸ੍ਰੀ ਗੁਰੂ ਸਾਹਿਬ ਕਿਰਪਾ ਕਰਨਾ ਚਾਹੁੰਦਾ ਅਰਦਾਸ ਆ ਸਤਪੁਰ ਜੀ ਉਹ ਅੰਦਰ ਆਤਮਾ ਨੂੰ ਆਪਣਾ ਚਾਤਾ ਜੁਨਾਬਾ ਨਾ ਪਿੱਛੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਾਬਾ ਦੇਖੋ ਇਸ ਪਰਿਵਾਰ ਦੀ ਜਿਹੜੀ ਪੰਜ ਪ੍ਰਤੀ ਕੰਟਰੀਬਿਊਸ਼ਨ ਆ ਉਹਦਾ ਕੋਈ ਮੁਕਾਬਲਾ ਨਹੀਂ ਹੈ ਇਹ ਜਿਹੜਾ ਪਰਿਵਾਰ ਆ ਸਰਦਾਰ ਹਰਮੇਲ ਸਿੰਘ ਟੋੜਾ ਮੇਰੀ ਭੈਣ ਜੀ ਟੋੜਾ ਟੋੜਾ ਇਹਨਾਂ ਦੇ ਦੋਤਰੇ ਇਹਨਾਂ ਨੇ ਹਮੇਸ਼ਾ ਪੰਤ ਰਤਨ ਯਾਨੀ ਗੁਰਚਰ ਸਿੰਘ ਟੋੜਾ ਜੀ ਦੇ ਜਿਹੜੇ ਰਸਤੇ ਤੇ ਉਹ ਚੱਲੇ ਸੀ ਉਸੇ ਉਸੇ ਰਸਤੇ ਤੇ ਚੱਲੇ ਆ ਇਹਨਾਂ ਨੇ ਕੋਈ ਹੋਟਲ ਨਹੀਂ ਬਣਾਏ ਕੋਈ ਵੱਡੀਆਂ ਕੋਠੀਆਂ ਨਹੀਂ ਬਣਾਈਆਂ ਲੋਕ ਸੇਵਾ ਦੇ ਵਿੱਚ ਆਪਣੇ ਆਪ ਨੂੰ ਅਰਪਿਤ ਕੀਤਾ ਤੇ ਸਾਡੇ ਵਾਸਤੇ ਜਿਹੜੇ ਪੰਥ ਦੇ ਜਿਹੜੇ ਪੰਥ ਨਾਲ ਜੁੜੇ ਹੋਏ ਬੰਦੇ ਧਰਮ ਨਾਲ ਜੁੜੇ ਉਹਨਾਂ ਵਾਸਤੇ ਇੱਕ ਰੋਲ ਮਾਡਲ ਲਟੋੜਾ ਸਾਹਿਬ ਔਰ ਟੋੜਾ ਪਰਿਵਾਰ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਸਾਨੂੰ ਅੱਜ ਦੇ ਜੋ ਕੇ ਸਮੇਂ ਦੇ ਵਿੱਚ ਜੋ ਅਸੀਂ ਘਰਾਬੜ ਦੇਖ ਰਹੇ ਹਾਂ ਸਾਨੂੰ ਇਹ ਸਾਰਾ ਇਸ ਤੋਂ ਸਿੱਖਣ ਦੀ ਲੋੜ ਹੈ ਸਾਨੂੰ ਸਮਾਜ ਅੱਗੇ ਤਾਂ ਵਧੇਗਾ ਜੇ ਆਪਾਂ ਧਰਮ ਉੱਪਰ ਹੋਏਗਾ ਤੇ ਰਾਜਨੀਤੀ ਨੀਚੇ ਹੋਏਗੀ ਮੁੱਖ ਮੰਤਰੀ ਕਹਿੰਦੇ ਨੇ 20000 ਕਰੋੜ ਚਾਹੀਦਾ ਇਹ ਤਰਨ ਚੁਗ ਨੇ ਸਮਾਂ ਚੁੱਕਿਆ ਵੀ ਗਦਾਵਰੀ ਕਿੱਥੇ ਹੋਈ ਹੈ ਇਹ ਸਮਾਂ ਨਹੀਂ ਹੈ ਕਿ ਮੈਂ ਕਿਸੇ ਵੀ ਰਾਜਨੀਤਿਕ ਸਵਾਲ ਦਾ ਇੱਥੇ ਜਵਾਬ ਦੇਵਾਂ ਉਹ ਅਸੀਂ ਕੱਲ ਨੂੰ ਅਸੈਂਬਲੀ ਦੇ ਵਿੱਚ ਸੈਸ਼ਨ ਹੈ ਉੱਥੇ ਅਸੀਂ ਜਵਾਬ ਦੇ ਦਾਂਗੇ ਉਹਨਾਂ ਦੇ ਸਵਾਲ ਦਾ ਮੁੱਖ ਮੰਤਰੀ ਸਾਹਿਬ ਦੇ ਚੁੱਕਿਆ ਫਿਰ ਦੇ ਦੇਣਗੇ ਉਹਦਾ ਸਵਾਲ ਇਸ ਵੇਲੇ ਸਿਰਫ ਤੇ ਸਿਰਫ ਅਸੀਂ ਜਿਹੜੇ ਸ਼ਰਦਾ ਦੇ ਫੁੱਲ ਭੇਟ ਕਰਨ ਆਏ ਹਾਂ ਸਰਦਾਰ ਹਰਬੀਰ ਸਿੰਘ ਟੋੜਾ ਨੂੰ ਮੈਂ ਕਿਸੇ ਵੀ ਰਾਜਨੀਤਿਕ ਸਵਾਲ ਦਾ ਮੈਂ ਮਾਫੀ ਮੰਗਦਾ ਤੁਹਾਡੇ ਕੋਲ ਹੱਥ ਜੋੜ ਕੇ ਬਹੁਤ ਹੀ ਸਤਕਾਰਯੋਗ ਪ੍ਰਤਾਪ ਸਿੰਘ ਜੀ ਤੌੜਾ ਅਤੇ ਕਿੜੇ ਦੇ ਦਾਸ ਸਿੰਘ ਜੀ ਮਾਸੇ ਦੇ ਸਰਦਾਰ ਤੁਖਤ ਸਿੰਘ ਜੀ ਬੜਾ ਸਾ ਤਾਪੜਾ ਪਿਛਲੇ ਦਿਨੀ ਅਕਾਲ ਚਨਾ ਕਰਨ ਕਰਕੇ ਸੀ ਜਿਨ੍ਹਾਂ ਦੇ ਅੰਤੇ ਮਰਦਾਸ ਸਾਹਿਬ ਸੇਸ਼ੌਰ ਤੇ ਮੈਂ ਮੇਰੇ ਲਾਲ ਕਾ ਜੀ ਤੌੜਾ ਮੇਕ ਪਾਸ ਨਾਮਕ ਮੈਂ ਉਹਦੀ ਪੜਦੀ ਆ ਸਾਡਾ ਪਰਿਵਾਰ ਵੀ ਹੈ ਤੇ ਅਜੰਤੀ ਮਰਦਾਸ ਦੇ ਵਿੱਚ ਪਹੁੰਚਿਆ ਉਹਨਾਂ ਦੇ ਆਪ ਨੂੰ ਪ੍ਰਮਾਤਮਾ ਸਾਹਿਬ ਦੀ ਅਰਦਾਸ ਕਰਨ ਵਾਸਤੇ ਔਰ ਮੁੱਖ ਮੰਤਰੀ ਪੰਜਾਬ ਸਰਕਾਰ ਦਾ ਸਰਕਾਰ ਦੇ ਨੂੰ 6 ਸਾਥ ਦੇ ਮਨਮੈਸਰ ਕਰਕੇ ਸ਼ੋਭ ਸੰਦੇਸ਼ ਜਿਹੜਾ ਭੇਜਿਆ ਗਿਆ ਤੇ ਸਾਡੇ ਪਾਰਟੀ ਦੇ ਬਹੁਤ ਸਾਰੇ ਮੈਂਬਰ ਸਰਵਾਂ ਦਾ ਪ੍ਰੋਵੀਰ ਜੀ ਸਪੀਕਰ ਸਰਕਾਰ ਕਾਸਮ ਸਰਵਾਂ ਬਲਵਾਲ ਸਿੰਘ ਸਾਹਿਬ ਕੇ ਨਾਮ ਤੇ ਬਹੁਤ ਸਾਰੇ ਅੰਗ ਸਹਿਮਾਨਾ ਨੂੰ 6 ਤੋਂ ਕਿਉਂਕਿ ਬਹੁਤ ਵੱਡਾ ਕੱਟ ਸੀਗਾ ਜੀ ਸਰਪੰਚ ਸਿੰਘ ਪੜਾ ਸਰਪੰਚ ਬਤਨ ਗੁਰੂ ਨੂੰ ਬਰਾਮਤ ਸਰਦਾਰਾ ਮਿਲ ਸਿੰਘ ਟੋੜਾ ਜਿਨ੍ਹਾਂ ਨੇ ਸੋ ਬਤੌਰੇ ਐਮਐਲਏ ਬਤੌਰੇ ਕੈਬਨ ਮੰਤਰੀ ਪੰਜਾਬ ਦੇ ਸ਼ਿਵਾਮਾ ਜਿੱਤੇ ਹੋਰ ਬਹੁਤ ਹੀ ਇੱਕ ਅੱਛੀ ਪਰਥਕ ਸਵੀ ਵਾਲਾ ਪਰਿਵਾਰ ਹੈ। ਜਿਹਦੇ ਨਾਲ ਅੱਜ ਦਾ ਸੱਤਾ ਦਾ ਕਰਨ ਵਾਸਤੇ ਹੈ। ਪ੍ਰਮਾਤਮਾ ਦੇ ਚਰਨਾਂ ਚ ਅਰਦਾਸ ਕਰਦੇ ਦੋਹਰੀ ਕਿ ਸੱਚੇ ਪਾਤਸ਼ਾਹ ਵਿਛੜੀ ਹੋਈ ਆਤਮਾ ਸਦਾ ਹਰਜਿੰਦਰ ਸਿੰਘ ਡੋੜਾ ਦੀ ਆਤਮਾ ਨੂੰ ਸ਼ਾਂਤੀ ਕਰਨਾ ਚਾਹੁੰਦਾ। ਇਸ ਪਰਿਵਾਰ ਦੇ ਵਿੱਚ ਬਹੁਤ ਵੱਡੀ ਹਾਨੀ ਹੋਈ ਹੈ। ਮੈਂ ਸਮਝਣਾ ਹੈ ਇਹੋ ਜੀ ਛਤੀ ਹੈ ਜਿਹੜੀ ਪੂਰਨ ਹੋਣ ਵਾਲੀ ਨਹੀਂ ਪਰ ਮੈਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦਾ ਸੰਦੇਸ਼ ਲੈ ਕੇ ਨਹੀਂ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਸੰਦੇਸ਼ ਲੈ ਕੇ ਨੱਡਾ ਸਾਹਿਬ ਦਾ ਸੰਦੇਸ਼ ਲੈ ਕੇ ਆਇਆ ਹੈ ਸਾਰੀ ਪਾਰਟੀ ਦੇ ਅੰਦਰ ਸ਼ੋਕ ਦੀ ਲਹਿਰ ਹੈ ਰਾਕੇਸ਼ ਦਾ ਪੁੱਤਰ ਬਹੁਤ ਕਰਮਯੋਗੀ ਦੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਦਾ ਕੰਮ ਕਰ ਰਿਹਾ ਹੈ ਪ੍ਰਧਾਨ ਮੰਤਰੀ ਸਾਹਿਬ ਦੇ ਖੰਡਾ ਸਾਹਿਬ ਨਾਲ ਬਹੁਤ ਬਤਸਲਨ ਸਨਮਤ ਰਹੇ ਨੇ ਵਰਤਿਕ ਪੰਧਕ ਵੱਡਾ ਪਰਿਵਾਰ ਨੇ ਜਿਨ੍ਹਾਂ ਦਾ ਪ੍ਰਧਾਨ ਮੰਤਰੀ ਸਾਹਿਬ ਦੇ ਵਿਅਕਤੀਗਤ ਸਮਾਂ ਤਰਨ ਜੀ ਜਿਹੜਾ 1600 ਕਰੋੜ ਕੇ ਕਾਫੀ ਨਹੀਂ ਹੈ ਸਰਕਾਰ ਨੇ ਮਤਾ ਪਾਸ ਕੀਤਾ 20000 ਕਰੋੜ ਮੰਗਿਆ ਕੀ ਲੱਗਦਾ ਲੋੜ ਹੋਰ ਹੈ ਦੇਖੋ ਇਹ ਸਰਕਾਰ ਨਾਟਕਬਾਜ਼ੀ ਕਰ ਰਹੀ ਹੈ ਸਰਕਾਰ ਦੇ ਚੀਫ ਸੈਕਟਰੀ ਨੇ ਪ੍ਰਧਾਨ ਮੰਤਰੀ ਸਾਹਿਬ ਨੇ 13500 ਕਰੋੜ ਰੁਪਏ ਮੰਗੇ ਇਹ ਉਹ ਹੀ ਚੀਫ ਸੈਕਟਰੀ ਹੈ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਲਗਾਇਆ ਪ੍ਰਧਾਨ ਮੰਤਰੀ ਨੇ ਕਿਹਾ 12000 ਤੁਹਾਡੇ ਕੋਲ ਹੈ ਤੇ 1600 ਮੇਰੇ ਕੋਲ 900 ਦੇ 13600 ਹੋ ਗਿਆ ਔਰ ਬਾਅਦ ਚ ਜਾ ਕੇ ਕਿਸ਼ਤ ਹੋਰ ਪ੍ਰਧਾਨ ਮੰਤਰੀ ਜੀ ਨੇ ਅਲੱਗ ਤੋਂ ਅਤੀ ਆਫਤਾ ਦੇ ਨਾਮ ਤੇ ਕੋਲਕ ਇਸ਼ੂ ਕਰ ਦਿੱਤਾ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ 20000 ਕਰੋੜ ਚੀਫ ਸੈਕਟਰੀ ਕਹਿ ਰਿਹਾ 13500 ਕਰੋੜ ਆંકੜਾ ਕਿਸੇ ਕੋਲ ਨਹੀਂ ਮੈਂ ਕਹਿੰਦਾ 20000 ਕਰੋੜੀ ਸਿੰਘ ਕੋਈ ਹੋਰ ਕੈਲਕੂਲੇਸ਼ਨ ਤੇ ਰੱਖੋ ਕੋਈ ਹੋਰ ਐਡਾ ਜਿਲਾਸ ਤੁਸੀਂ ਕੀਤਾ ਸਪੈਸ਼ਲ ਗਤਾਬਰੀਆਂ ਹੋਣੀਆਂ ਚਾਹੀਦੀਆਂ ਕਰੋ ਦਰੋਰੀਆਂ ਵਿੱਚੋਂ ਨਿਕਲ ਕੇ ਆਵੇ ਫਸਲ ਪੂਰੀ ਬਰਬਾਦ ਹੋਈ ਹੈ 50% ਹੋਈ ਹੈ ਐਸਾ ਹਾਲਾਤ ਹੋਈ ਕਿ ਅਗਲੀ ਫਸਲ ਅਸੇਪ ਮਿੱਟੀ ਖਰਾਬ ਹੋ ਗਈ ਇਹ ਅਜੇ ਤੱਕ ਕੋਈ ਆਂਕੜਾ ਨਹੀਂ ਪੇਸ਼ ਕੀਤਾ ਇਨ ਸੈਕਸ਼ਨ ਬੁਲਾਇਆ ਤੁਸੀਂ ਆਵਾਜ਼ ਲਵੇ ਕਰੋ ਮਾਈਕਸ਼ਣ ਬੁਲਾਇਆ ਇਹ ਪਤਾ ਕਰਨ ਵਾਸਤੇ ਕਿ ਹੜਾਂ ਦੇ ਕਾਰਨ ਕੀ ਮੈਂ ਪੁੱਛਣਾ ਚਾਹਨਾ ਸੱਦਾ ਦਰਦ ਪਾਰਟੀ ਦੇ ਲੋਕ ਹੱਥ ਚ ਤਕਤੀਆਂ ਲੈ ਕੇ ਕੇਵਲ ਤੇ ਕੇਵਲ ਬੋਤੇ ਡਰਾਮੇਬਾਜ਼ੀ ਕਰ ਰਹੇ ਸਨ ਮੈਂ ਨੀਲਾ ਨੀਚੇ ਗੋੜਾ ਪੁੱਛਣਾ ਤੁਹਾਡੇ ਰਹੀਂ ਪਹਿਲਾ ਇਹ ਤਰਾਸਦੀ ਆਈ ਕਿਉ ਇਹ ਮਾਨਵੀੜ ਹੈ ਤਰਾਸਦੀ ਪਹਿਲਾ ਕਾਰਨ ਕਿਉਂ ਰੇਤ ਦਾ ਖੰਨਨ ਹੋਇਆ ਤੁਸੀਂ ਅੱਜ ਖੰਨੇ 'ਚ ਖਲੋਤੇ ਹੋ ਮਡੇਆਲੇ 'ਚ ਖਲੋਤੇ ਹੋ ਇਹ ਨਾਲ ਲੱਗਦਾ ਸਤਲੁਜ ਦਰਿਆ ਉਸ ਪਿੰਡ ਦੇ ਲੋਕ ਕਹਿੰਦੇ ਨੇ ਜੀ ਅवैध ਖੰਨਨ ਹੋਇਆ ਐਫ ਆਈ ਆਰ ਰਜਿਸਟਰਡ ਕਰਾਈ 18 ਅਪ੍ਰੈਲ ਦੀ ਐਫ ਆਈ ਆਰ ਰਜਿਸਟਰਡ ਹੈ ਕੋਈ ਅਰੈਸਟ ਹੋਈ ਨੰਬਰ 2 ਅवैध ਖੰਨਨ ਕਰਨ ਵਾਲਿਆਂ ਨੇ ਉਸੀ ਬੰਦ ਕਮਜ਼ੋਰ ਕਰਦੇ ਕੋਈ ਕਾਰਵਾਈ ਕੀਤੀ ਕਿਹੜਾ ਜਿਹੜੀ ਸ਼ਹਿਬ ਹੈ ਜਿਹਦੇ ਸ਼ਾਇਦ ਹਤੇ ਪੰਜਾਬ ਦੇ 2100 ਪਿੰਡ ਪਾਣੀ ਜਟ ਹੋਦੇ ਹੈ ਉਹ ਟੈਂਡਰ ਲਗਾਇਆ ਜਿਹੜਾ ਕਿ ਜਨਵਰੀ 2025 ਚ ਲੱਗਣਾ ਚਾਹੀਦਾ ਸੀ ਉਹ ਟੈਂਡਰ ਹੀ ਨਹੀਂ ਲਗਾਇਆ 2025 ਜਨਵਰੀ ਲੰਘ ਗਈ ਫਰਵਰੀ ਲੰਘ ਗਈ ਸਾਹਿਬ ਕੇਜਰੀਵਾਲ ਸਾਹਿਬ ਦੀ ਚਾਕਰੀ ਚ ਬੈਠੇ ਸੀ ਜੇ ਟੈਂਡਰ ਲਾਇਆ ਤੇ ਉਰਤੇ ਨਨਾਂ ਦੇ ਮਾਫੀਆ ਦੇ ਪ੍ਰੈਸ਼ਰ ਚ ਹੋਰ ਦੇ ਸਟੇ ਕਰਾਤਾ ਇੱਕ ਵੀ ਬਰਸਾਤੀ ਨਹਿਰ ਇੱਕ ਵੀ ਬਰਸਾਤੀ ਨਹਿਰ ਸਾਫ਼ ਨਹੀਂ ਹੋਈ ਕਿਉਂਕਿ ਜੇ ਬਰਸਾਤੀ ਨਹਿਰ ਸਾਫ਼ ਹੁੰਦੀ ਔਰ ਚੋਂ ਰੇਤ ਨਿਕਲਦੀ ਤੇ ਰੇਤ ਮਾਫੀਆ ਦਾ ਰੇਟ ਘਟ ਜਾਂਦਾ ਉਹਨਾਂ ਦੀਆਂ ਜੇਬਾਂ ਪੂਰੀਆਂ ਕਰਨ ਵਾਸਤੇ ਪੰਜਾਬ ਦੇ 2100 ਪਿੰਡ ਡੋਪਦੇ ਮੈਂ ਤੀਜਾ ਕੁਐਸਚਨ ਪੁੱਛਣਾ 260 ਕਰੋੜ ਰੁਪਈਆ ਉਹਨਾਂ ਨੇ ਕਿਹਾ ਜੀ ਖਰਚ ਕੀਤਾ ਸੀ ਦੂਸਰੀ ਬੰਦਾਂ ਨੂੰ ਰਿਪੇਅਰ ਕਰਨਾ ਸੀ ਇਰੀਗੇਸ਼ਨ ਮਨਿਸਟਰ ਸਾਹਿਬ ਨੇ ਪਿਛਲੀ ਵਿਧਾਨ ਸਭਾ ਤੇ ਖੜੇ ਹੋ ਕੇ ਕਿਹਾ ਉਹ 260 ਕਰੋੜ ਕਿਤੇ ਖਰਚ ਹੋਇਆ ਉਹਦੀ ਸੀਬੀਏ ਜਾਂਚ ਹੋਣੀ ਚਾਹੀਦੀ ਮੇਰਾ ਬੇਨਤੀ ਹੈ ਉਹ ਹੰਦਮਨ ਸਾਹਿਬ ਕੋਈ ਆਂਕੜਾ ਬੂੰਹੋ ਬੋਲਦੇ ਹੋ ਇਹ ਕਿੱਥੋਂ ਆਂਦਾ ਆਂਕੜਾ 20000 ਕਰੋੜ ਦਾ ਗਣਿਤ ਕੀ ਹੈ ਕਿ ਮੰਗੇਰੀ ਲਾਲ ਦਾ ਸੀਨ ਸੁਪਨਾ ਆਇਆ ਸਵੇਰੇ 20000 ਸਾਰੇ 20000 ਬੋਲਦੇ ਕੋਈ ਉਹਦੀ ਕੈਲਕੂਲੇਸ਼ਨ ਤੇ ਬਣਾਓ ਇਹ ਸਰਕਾਰੀ ਖਜ਼ਾਨੇ ਤੋਂ ਆਣਾ ਸਰਕਾਰੀ ਖਜ਼ਾਨੇ ਤੋਂ ਜਾਣਾ ਬਹੁਤ ਉਤਕਦਾਈ ਗੱਲ ਹੈ ਸਾਡੇ ਸਾਰਿਆਂ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਮੇਹਿੰਜ ਸਿੰਘ ਜੀ ਢੋਡਾ ਸਾਹਿਬ ਸਾਬਕਾ ਕੈਬਨਿਟ ਮੰਤਰੀ ਉਹ ਸਦੀਵੀਂ ਚੜ੍ਹਦੇ ਹੋ। ਅਰ ਅੱਜ ਬੜੀ ਵੱਡੀ ਗੰਤ ਦੇ ਵਿੱਚ ਸੰਗਤ ਨੇ ਸ਼ਕਸ਼ੀਤਾ ਨਹੀਂ ਕੱਟੇ ਹੋ ਕੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਅਰਦਾਸ ਕੀਤੀ। ਮੈਂ ਸਮਝਦਾ ਕਿ ਸਰਦਾਰ ਹਰਮੇਲ ਸਿੰਘ ਟੋੜਾ ਸਾਹਿਬ ਨੇ ਜਿਹੜੀ ਵਿਸ਼ਾਲ ਵਿਰਾਸਤ ਸੀ ਸਵਰਵਾਸੀ ਪੰਥਰਤਨ ਜਿਹਦਰ ਗੁਰਚਨ ਸਿੰਘ ਜੀ ਟੋੜਾ ਸਾਹਿਬ ਉਸ ਵਿਰਾਸਤ ਨੂੰ ਉਹਨਾਂ ਦੇ ਜਾਣ ਤੋਂ ਬਾਅਦ ਦੋ ਤਹਾਕੇ ਜਿਸ ਤਰ੍ਹਾਂ ਸੰਭਾਲ ਕੇ ਰੱਖਿਆ ਉਹਦੀ ਜਿੰਨੀ ਜਿਹੜੀ ਹੈ ਚਲਾਕਾ ਕੀਤੀ ਜਾਵੇ ਅੱਜ ਵੀ ਤੁਸੀਂ ਦੇਖ ਸਕਦੇ ਕਿੰਨੇ ਸਮੇਂ ਬਾਅਦ ਵੀ ਇਹਨਾਂ ਸੰਗਤ ਦੇ ਨਾਲ ਪਿਆਰ ਹੋਣਾ ਇਡੀ ਵੱਡੀ ਗਿੱਤੀ ਸੀ ਸਕਦਾ ਹੋਣਾ ਔਰ ਬਹੁਤ ਸਪਸ਼ਟ ਸੁਭਾਅ ਦੇ ਇਨਸਾਨ ਜੋ ਦਿਲ ਦੇ ਵਿੱਚ ਹੁੰਦਾ ਸੀ ਬੜਾ ਸਪਸ਼ਟ ਜੋ ਗੱਲ ਤੇਰੇ ਦਿਲ ਚ ਹੁੰਦੀ ਸੀ ਕਹਿ ਦਿੰਦੇ ਕੋਈ ਵਲਫਰੇਬ ਉਹਨਾਂ ਦੀ ਜਿਹੜੀ ਹੈ ਜ਼ਿੰਦਗੀ ਦੇ ਵਿੱਚ ਨਜ਼ਰ ਨਹੀਂ ਸੀ ਹੁੰਦਾ ਸੋ ਇਹੋ ਜਿਹੇ ਚੰਗੇ ਇਨਸਾਨ ਨੇਕ ਇਨਸਾਨ ਜਿਨ੍ਹਾਂ ਨੇ ਇਮਾਨਦਾਰੀ ਦੇ ਨਾਲ ਸਮਾਜ ਦੇ ਵਿੱਚ ਵੀ ਸੇਵਾ ਕੀਤੀ ਹੈ ਔਰ ਆਪਣੀ ਵੀ ਉਹਨਾਂ ਦੀ ਜਿਹੜੀ ਹੈ ਪਿਛੋਕੜ ਜਿਹੜਾ ਦੇਸ਼ ਭਗਤਾ ਦੇ ਪਰਿਵਾਰ ਦੇ ਵਿੱਚੋਂ ਟਰੋਣਾ ਸਾਹਿਬ ਦੇ ਉਹ ਦਮਦਸਨ ਇਸ ਕਰਕੇ ਦੁਆ ਪਰਿਵਾਰਾਂ ਵਾਸਤੇ ਉਹਨਾਂ ਦਾ ਚਲੇ ਜਾਣਾ ਬਹੁਤ ਵਧਾਈ ਆ ਮੈ ਸ਼ਰੋਮਣੀ ਕਾਲਜ ਦੇ ਤਰਫੋਂ ਸ਼ਰੋਮਣੀ ਕਾਲਜ ਦੇ ਪ੍ਰਧਾਨ ਸਰਦਾਰ ਸੁਖ ਸਿੰਘ ਬਾਦਲਚੜੀ ਦੇ ਤਰਫੋਂ ਕਿਤੇ ਪਰਸੋਂ ਆਪ ਆਏ ਸੀ ਪਰਿਵਾਰ ਵਿੱਚ ਆ ਜੇ ਟਵਾ ਕੇ ਗਏ ਆ ਕਨੇ ਸਾਰੀ ਪਾਰਟੀ ਵੱਲੋਂ ਸਰਦਾਰ ਕੰਪਲੀਟ ਕਰਦਾ ਪਰਵਾਤਮਾ ਉਹਨਾਂ ਦੀ ਹਾਤਮਨ ਸ਼ਾਂਤੀ ਜੱਜ ਸਾਹਿਬ ਇੱਕ 20000 ਕਰੋੜ ਦਾ ਅੰਕੜਾ ਸਾਹਮਣੇ ਆਇਆ ਪੰਜਾਬ ਸਰਕਾਰ ਦੇ ਲੇਕਿਨ ਕੋਈ ਗਦਾਬਰੀ ਨਹੀਂ ਹੋਈ ਪੱਕੀ ਗਦਾਬਰੀ ਤਰਨチュਗ ਵੱਲੋਂ ਵੀ ਸਵਾਲ ਚੁੱਕੇ ਨੇ ਜੇ ਇੱਕ 20000 ਦਾ ਸੋਰਸ ਕੀ ਆ ਸਰਕਾਰ ਦਾ ਕਿ ਹਵਾ ਚ ਤੀਰ ਛੱਡੇ ਨੇ ਇਹ ਪਹਿਲੀ ਤਾਂ ਗੱਲ ਹੈ ਕਿ ਜਿਸ ਤੇ ਨਾ ਪ੍ਰਧਾਨ ਮੰਤਰੀ ਜੀ ਨੂੰ ਦੇਣਾ ਚਾਹੀਦਾ ਸੀ ਅੰਕੜਾ ਉਥੇ ਤਾਂ ਤੁਸੀਂ 12000 ਕਰੋੜ ਤੇ 10000 ਕਰੋੜ ਦਾ ਦਿੱਤਾ ਫਤਵਰ 14000 ਕਰੋੜ ਮੁਕੇ ਉਹਨਾਂ ਨੇ ਕਿਹਾ ਕਿ बाकी ਤੁਹਾਡੇ ਕੋਲੇ ਪਹਿਨਾ ਹੈ 12000 ਕਰੋੜ ਤੇ 1600 ਕਰੋੜ ਹੋਰ ਤਾਂ ਇਹਦਾ ਮਤਲਬ ਹੈ ਕਿ ਗਵਰਨਮੈਂਟ ਨੇ ਹੋਮਵਰਕ ਨਹੀਂ ਸੀ ਕੀਤਾ ਪ੍ਰਧਾਨ ਮੰਤਰੀ ਦੀ ਵਿਜਿਟ ਤੋਂ ਪਹਿਨਾ ਵੈਸੇ ਤਾਂ ਜਦੋਂ ਇੰਨੀ ਵੱਡੀ ਨਸੀਬਤ ਹੋਵੇ ਮੁੱਖ ਮੰਤਰੀ ਸਾਹਿਬ ਨੂੰ ਤਾਂ ਸਾਰੇ ਸਾਧਨਾਂ ਤੋਂ ਇੱਥੇ ਵੱਡੀ ਜਾਣਕਾਰੀ ਸਮੇਤ ਆ ਜਾਂਦੀ ਹੈ ਉਹਨਾਂ ਨੂੰ ਪ੍ਰਧਾਨ ਮੰਤਰੀ ਸਾਹਿਬ ਦੀ ਇੱਥੇ ਆਉਣ ਦੀ ਇੰਨੇ ਦਿਨ ਇੰਤਜ਼ਾਰ ਨਹੀਂ ਸੀ ਕਰਨੀ ਚਾਹੀਦੀ ਦਿੱਲੀ ਲੈ ਜਾਣਾ ਚਾਹੀਦਾ ਸੀ ਸਾਰਾ ਕੁਝ ਕਿ ਇੰਨਾ ਨੁਕਸਾਨ ਸਾਡੇ ਐਕਸਪੈਕਟਿਡ ਹੈ ਤੇ ਇਹ ਗੱਲ ਜਾ ਕੇ ਉਥੇ ਆਪ ਕਰਨੀ ਚਾਹੀਦੀ ਸੀ ਇੱਥੇ ਆਪ ਚਲੋ ਹਸਤਾਚ ਦੇ داخل ਸੀ ਤੇ ਗਿੱਤ ਮੰਤਰੀ ਵੀ ਗੈਰਹਾਜ ਰੋ ਨਹੀਂ ਬੇਟਾ ਤੁਸੀਂ ਆਪਣਾ ਹੀ ਜੇ ਤੁਸੀਂ ਤਿਆਰੀ ਨਹੀਂ ਕੀਤੀ ਹੋਮਵਰਕ ਨਹੀਂ ਕੀਤਾ ਤੇ ਉਹਦਾ ਨੁਕਸਾਨ ਸਾਡੇ ਸਾਰੇ ਪੰਜਾਬ ਨੂੰ ਅੱਜ ਜਿਹੜਾ ਉਹ ਭੁਗਤਣਾ ਪੈ ਰਿਹਾ ਹੈ ਇਹ ਕੋਈ ਬਹਾਨੇ ਨਹੀਂ ਹੈ ਇਹ ਅੰਕੜੇ ਵੱਖਰੇ ਵੱਖਰੇ ਕਿਉਂ ਹੋ ਰਹੇ ਪਹਿਲਾਂ ਤਾਂ ਜਿਹੜਾ ਉਸ ਦਿਨ ਤੁਸੀਂ ਅੰਕੜਾ ਦਿੱਤਾ ਸੀ ਉਹ ਜਿੰਨਾ ਤੁਸੀਂ ਦਿੱਤਾ ਸੀ ਬਾਕੀ ਉਸ ਤੋਂ ਬਾਅਦ ਜੇ ਦੁਬਾਰਾ ਦਰਸਾਨ ਹੋਇਆ ਤੁਸੀਂ ਐਡੀਸ਼ਨਲ ਵੱਖਰਾ ਕੇਸ ਬਣਾ ਕੇ ਹੁੰਦਾ ਭਈ ਉਸ ਦਿਨ ਵੀ ਕੋਈ ਤੁਹਾਡਾ ਅੰਕੜਾ ਮੰਤਰੀ ਕੋਈ ਬੋਲ ਰਿਹਾ ਸੀ ਕੋਈ ਮੰਤਰੀ ਕੋਈ ਬੋਲ ਰਿਹਾ ਸੀ ਵੱਖ-ਵੱਖ ਅੰਕੜੇ ਤੁਸੀਂ ਉਸ ਦਿਨ ਵੀ ਪੇਸ਼ ਕਰਦੇ ਜਦੋਂ ਤੁਸੀਂ ਫੰਡ ਲੈਣਾ ਹੈ ਟ੍ਰੇਡੀ ਦੇ ਵਿੱਚੋਂ ਦੇਸ਼ ਦੇ ਵਿੱਚੋਂ ਕਿਸੇ ਫੰਡ ਦੇ ਵਿੱਚੋਂ ਤੇ ਉਹਦੇ ਵਿੱਚ ਤੁਹਾਨੂੰ ਪ੍ਰਾਪਰ ਸਾਰੇ ਜਿਹੜੇ ਡਾਕੂਮੈਂਟਸ ਤਿਆਰ ਕਰਕੇ ਦੇਣੇ ਹੁੰਦੇ ਕੇਂਦਰ ਸਰਕਾਰ ਤੇ ਰਾਜ ਸਰਕਾਰ ਦੇ ਟਕਰਾਵ ਕਰਕੇ ਕਿਸਾਨਾਂ ਨੂੰ ਨੁਕਸਾਨ ਹੋ ਰਿਹਾ ਕਿਉਂਕਿ ਅੱਜ ਲੋੜ ਹੈ ਹੜਪੀੜਤਾ ਪੰਜਾਬ ਜਿਹੜੀ ਹੈਗੀ ਆ ਇਸ ਟਕਰਾਅ ਦੀ ਬੜੀ ਵੱਡੀ ਸਜਾ ਪੁੱਟ ਕਿਉਂਕਿ 5 ਲੱਖ ਤੋਂ ਵੱਧ ਦੇਖਣ ਫਸਲ ਬਰਬਾਦ ਹੋ ਗਈ ਘਰ ਬਰਬਾਦ ਹੋ ਗਏ ਬਾੜ ਡੰਗਰ ਰੁੜ ਗਿਆ ਹੋਰ ਬਹੁਤ ਨੁਕਸਾਨ ਹੋਇਆ ਲੋਕਾਂ ਦਾ ਤੇ ਇਹ ਕਿਉਂਕਿ ਇਹਨਾਂ ਦਾ ਤਾਲਮੇਲ ਨਹੀਂ ਠੀਕ ਹੈ ਇਹਨਾਂ ਦਾ ਆਪਸੀ ਟਕਰਾਇਆ ਬਸ ਤੇ ਕੇਂਦਰ ਨੂੰ ਵੀ ਚਾਹੀਦਾ ਕਿ ਇਸ ਮੌਕੇ ਦੇ ਉੱਤੇ ਜਿਹੜੀ ਹੈ ਇਹ ਜਿਹੜਾ 12000 ਕਰੋੜ ਫੰਡ ਪਤ ਰਿਹਾ ਉਹਦੀ ਇਨਕੁਆਰੀ ਖੋਲੋ ਜਿਹਨੂੰ ਖੰਡੋਂ ਪਤਾ ਲੱਗਣਾ ਚਾਹੀਦਾ ਉਹਦੇ ਜਿਹੜਾ ਕੀ ਹੈ ਪਰ ਪੰਜਾਬ ਨੂੰ ਤਾਂ ਇਸ ਵੇਲੇ ਜੋ ਬਣਦਾ ਉਹ ਤਾਂ ਪੈਕੇਜ ਦਿਓ ਨਾ ਉਹ ਪੈਸਾ ਰਿਕਵਰ ਕੀਤਾ ਜਾ ਸਕਦਾ ਕੇਂਦਰ ਕੋਲੇ ਆਪਣੇ ਤਰੀਕੇ ਹੁੰਦੇ ਪਰ ਅੱਜ ਤੁਸੀਂ ਜੇ ਇਹਨਾਂ ਨੇ ਕੋਈ ਰਫਰੀ ਕੀਤੀ ਹੈ ਗੜਬੜ ਕੀਤੀ ਹੈ ਨਲੈਕੀ ਕੀਤੀ ਹੈ ਉਹਦੀ ਸਜ਼ਾ ਲੋਕਾਂ ਨੂੰ ਕਿਉਂ ਦੇਣ ਸੈਸ਼ਨ ਨੂੰ ਲੈ ਕੇ ਕੀ ਕਹਿੰਦੇ ਜਿਹੜਾ ਦੋ ਦਿਨਾਂ ਸੈਸ਼ਨ ਖਤਿਆ ਗਿਆ ਉਹਨੂੰ ਕੀ ਕੀ ਮੈਨੇ ਰੱਖਦੇ ਦੇਖੋ ਸੈਸ਼ਨ ਦੇ ਵਿੱਚ ਜਿਹੜੀ ਅਸਲੀ ਬੈਠ ਕੇ ਡਿਸਕਸ ਕਰਨ ਵਾਲੀ ਗੱਲ ਸੀ ਕਿ ਪੰਜਾਬ ਦਾ ਜਿਹੜਾ ਇਦਾਂ ਵੱਡਾ ਨੁਕਸਾਨ ਹੋਇਆ ਉਹਦੀ ਪੂਰਤੀ ਕਿਵੇਂ ਕਰਨੀ ਐ ਮੇਣੋ ਮੇਣੀ ਹੋ ਕੇ ਤਾਨੇ ਮਨੇ ਦੇ ਕੇ ਸੱਠਣੀਆਂ ਦੇ ਕੇ ਸੈਸ਼ਨ ਉੱਠ ਗਿਆ ਉੱਚਾ ਨਿਕਲਿਆ ਕੀ ਕਾਂਗਰਸ ਵਾਲੇ ਉਹਨਾਂ ਤੇ ਦੋਸ਼ ਲਾਈ ਗਏ ਉਹ ਕਾਂਗਰਸ ਤੇ ਉੱਤੇ ਦੋਸ਼ ਲਾਈ ਗਏ ਤੇ ਨਿਕਲਿਆ ਕੁਛ ਵੀ ਨਹੀਂ ਹੁਣ ਜਿਹੜੀ ਗੱਲ ਦਾ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਪੁੱਛਦੇ ਹੋ ਕਹਿੰਦੇ ਤੁਸੀਂ ਆਪਣੇ ਵੜੇ ਦਾ ਦੇਣ ਹੁਣ ਪੈਸਾ ਮੇਰਾ ਦੇਖ ਕੇ ਚੱਲੋਗੇ ਕਿ ਅੱਗੋਂ ਦਾ ਤੇ ਇੱਕ ਚੱਲੂਗੀ ਪਿਛਲੇ ਵੜੇ ਦਾ ਸਮਾ ਸੀ ਕੋਈ ਗਲਤੀ ਉਹਨਾਂ ਦੀ ਆ ਤੁਸੀਂ ਕੱਢ ਲੈਂਦੇ ਪਰ ਐਸ ਵੇਲੇ ਜਿਹੜੀ ਸਾਰੂ ਰਾਜਨੀਤੀ ਚਾਹੀਦੀ ਸੀ ਲੋਕਾਂ ਨੇ ਲੋਕਾਂ ਦੀ ਬਾਹ ਫੜੀ ਹੈ ਪਾਰਟੀਆਂ ਨੇ ਸੇਵਾ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ ਸ਼੍ਰੋਮਣੀ ਪੁਤੜ ਪੰਥ ਕਮੇਟੀ ਕਾਰੀ ਪਰ ਸਰਕਾਰ ਜਿਹੜੀ ਆ ਬੇਤਨਾ ਫੇਲ ਹੋਈ ਆ ਔਰ ਕੇਂਦਰ ਸਰਕਾਰ ਵੀ ਜਿਹੜੀ ਮਦਦ ਕਰਨ ਦੇ ਵਿੱਚ ਜਿਹੜੀ ਹਾਲੇ ਤੱਕ ਪੂਰੀ ਤਾਂ ਫੇਲ ਮੈਂ ਸੰਬਿਧਾਨ ਕੇ ਸਾਹ ਹਰਮੇਲ ਸਿੰਘ ਜੀ ਟੋੜਾ ਸਾਬਕਾ ਮਨਿਸਟਰ ਔਰ ਸਤੰਤਰਤਾ ਸਨਾਨੀ ਪਰਿਵਾਰ ਤੋਂ ਸੀ ਪੰਥ ਰਤਨ ਸਵਰਗਵਾਸੀ ਜਥੇਦਾਰ ਗੁਰਚੰਦ ਸਿੰਘ ਟੋੜਾ ਜੀ ਦੇ ਦਾਮਾਸ ਸੀ ਔਰ ਮੈਂ ਸਮਝਦਾ ਕਿ ਅੱਜ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਬੜਾ ਵੱਡਾ ਘਾਟਾ ਪਿਆ ਜਿੱਥੇ ਉਹਨਾਂ ਦੀ ਪਾਰਟੀ ਨੂੰ ਪਿਆ ਮੈਂ ਸਮਝਦਾ ਕਿ ਪੂਰੇ ਪੰਜਾਬ ਨੂੰ ਲੋਕਾਂ ਨੂੰ ਕਿਸਾਨਾਂ ਨੂੰ ਪਿੰਡ ਵਾਸੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਕੌਮ ਨੂੰ ਇੱਕ ਘਾਟਾ ਪਿਆ ਨਾ ਪੂਰਾ ਆਉਣ ਵਾਲਾ ਘਾਟਾ ਹੈ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਕਾਂਗਰਸ ਪਾਰਟੀ ਵੱਲੋਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਉਹ ਕਰਦਾ ਹਾਂ ਅਰਦਾਸ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਪਿੱਛੇ ਪਰਿਵਾਰ ਨੂੰ ਘਹਾਣਾ ਮੰਨਣ ਦਾ ਬਲ ਬਖਸ਼ੇ